ਇਸ ਤਰ੍ਹਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਹੜ੍ਹਾਂ ਦੀ ਪੋਜੀਸ਼ਨ ਜਿਹੜੀ ਹੈਗੀ ਆ ਬਹੁਤ ਖਰਾਬ ਹੋਈ ਜਾਂਦੀ ਹੈ। ਪਿਛਲੇ ਮਹੀਨੇ ਦੀ ਗਿਆਰਾਂ ਤਰੀਕ ਤੋਂ ਲਗਾਤਾਰ ਬਾਊਪੁਰ ਜਿੱਥੇ ਹੜ੍ਹ ਦੀ ਸਥਿਤੀ ਬੜੀ ਗੰਭੀਰ ਬਣੀ ਹੋਈ ਆ, ਸਾਢੇ ਚਾਰ ਸੌ ਘਰ ਲੋਕ ਜਿਹੜੇ ਆ ਉਹ ਅੰਦਰ ਫਸੇ ਹੋਏ ਆ, ਜਿਨ੍ਹਾਂ ਵਾਸਤੇ ਲਗਾਤਾਰ ਸੇਵਾ ਦਾ ਕਾਰਜ ਚੱਲ ਰਿਹਾ। ਬੇਅੰਤ ਗੁਰਸੰਗਤਾਂ ਆਪਣਾ ਯੋਗਦਾਨ ਪਾ ਰਹੀਆਂ। ਸੋ ਹੁਣ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਰਾਵੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਉਣ ਦੇ ਨਾਲ ਬਹੁਤ ਹਾਲਾਤ ਵਿਗੜ ਗਏ। ਇਸੇ ਤਰ੍ਹਾਂ ਹੀ ਸਤਲੁਜ ਦੇ ਵਿੱਚ ਪਾਣੀ ਆ ਗਿਆ, ਚਿੱਟੀ ਵੇਈਂ ਬਿਲਕੁਲ ਬਾਹਰ ਹੋਈ ਬੈਠੀ ਹੈ, ਕਾਲੀ ਵੇਈਂ ਦਾ ਪਾਣੀ ਵੀ ਬਹੁਤ ਕਾਫੀ ਦੂਰ ਦੂਰ ਤੱਕ ਨੀਵੇਂ ਏਰੀਆ ਦੇ ਵਿੱਚ ਭਰ ਗਿਆ। ਸੋ ਇਸ ਵੇਲੇ ਪੂਰਾ ਪੰਜਾਬ ਜਿਹੜਾ ਹੈਗਾ ਹੜ੍ਹਾਂ ਦੀ ਸਥਿਤੀ ਦੇ ਵਿੱਚ ਹੈ। ਅਸੀਂ ਲਗਾਤਾਰ ਕੋਸ਼ਿਸ਼ਾਂ ਸਾਰੀ ਸੰਗਤ ਵੀ ਕਰ ਰਹੀ ਹੈ ਤੇ ਬਾਕੀ ਵਾਹਿਗੁਰੂ ਦੇ ਹੱਥ ਆ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ, ਪਰ ਸਾਡਾ ਫਰਜ਼ ਆ ਕਿ ਅਸੀਂ ਆਪਣੀਆਂ ਕੋਸ਼ਿਸ਼ਾਂ ਜਾਰੀ ਰੱਖੀਏ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਦੇਸ਼ ਵਿਦੇਸ਼ ਤੋਂ ਸਾਡੇ ਭੈਣ ਭਰਾ ਇਹਨਾਂ ਹੜ੍ਹ ਪੀੜਤਾਂ ਦੀ ਬਾਂਹ ਫੜ ਰਹੇ ਆ ਤੇ ਬਹੁਤ ਜ਼ਿਆਦਾ ਜਿਹੜਾ ਹੈ ਖਾਦ ਸਮੱਗਰੀ ਸਮੱਗਰੀ ਜਿਹੜੀ ਹੈਗੀ ਆ ਉਹ ਲੋਕਾਂ ਦੇ ਵਿੱਚ ਜਾ ਰਹੀ ਹੈ। ਪਰ ਅਸਲ ਵਿੱਚ ਜਿਹੜੀ ਆਮ ਕਿਸਾਨਾਂ ਨੂੰ ਜਾਂ ਉੱਥੇ ਰਹਿਣ ਵਾਲੇ ਲੋਕਾਂ ਦੀ ਜ਼ਰੂਰਤ ਆ, ਉਹ ਜਦੋਂ ਪਾਣੀ ਥੱਲੇ ਜਾਂਦਾ ਉਸ ਤੋਂ ਵੱਡੀ ਸਮੱਸਿਆ ਜਿਹੜੀ ਹੈਗੀ ਆਉਣ ਵਾਲੀ ਆ, ਉਹਦੇ ਵਾਸਤੇ ਵੀ ਸਾਨੂੰ ਤਿਆਰ ਰਹਿਣ ਦੀ ਲੋੜ ਆ। ਸੋ ਜੋ ਵੀ ਸੇਵਾ ਕਰਨੀ ਚਾਹੁੰਦਾ ਉਹ ਜਿਹੜਾ ਹੈ ਸਾਡੇ ਨਾਲ ਫੋਨ ਨੰਬਰ ਦੇ ਉੱਤੇ ਕੰਟੈਕਟ ਕਰਕੇ ਕਰ ਸਕਦਾ। ਸੋ ਜਿੱਥੇ ਵੀ ਅਸੀਂ ਪਹੁੰਚਾ ਸਕਦੇ ਹੋਏ ਉਹਨਾਂ ਦੀ ਉਹ ਸਮੱਗਰੀ ਜਿਹੜੀ ਹੈਗੀ ਆ ਅਸੀਂ ਪਹੁੰਚਾਉਣ ਪਹੁੰਚਾਉਣ ਦਾ ਯਤਨ ਕਰਾਂਗੇ। ਸੋ ਸਾਰਿਆਂ ਨੂੰ ਦੇਸ਼ ਵਿਦੇਸ਼ ਬੈਠੀਆਂ ਗੁਰਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਇਹਨਾਂ ਦੇ ਵਾਸਤੇ ਆਪਣੇ ਖਜ਼ਾਨੇ ਚੋਂ ਥੋੜਾ ਬਹੁਤਾ ਜਿਹੜਾ ਹੈਗਾ ਯੋਗਦਾਨ ਜਿੰਨਾ ਵੀ ਤੁਸੀਂ ਕਰ ਸਕਦੇ ਆ ਸਾਰੇ ਭੈਣਾਂ ਭਰਾਵਾਂ ਵਾਸਤੇ ਕਰੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਇਹਨਾਂ ਦੀਆਂ ਕਣਕਾਂ ਤਾਂ ਹੀ ਬੀਜੀਆਂ ਜਾਣਗੀਆਂ ਜੇ ਇਹਨਾਂ ਦੀ ਆਪਾਂ ਹੈਲਪ ਕਰਾਂਗੇ। ਹਜੇ ਲੰਗਰ ਪਾਣੀ ਬਹੁਤ ਆ ਰਿਹਾ, ਜਿਹਨੇ ਵੀ ਕੋਈ ਰਸਦ ਭੇਜਣੀ ਹੈ ਜਾਂ ਸਮਾਨ ਭੇਜਣਾ ਉਹ ਜ਼ਰੂਰ ਪਹਿਲਾਂ ਫੋਨ ਕਰ ਲਿਆ ਕਰੇ। ਸਾਡਾ ਫੋਨ ਹੈ ਚੁਰਾਨਵੇਂ ਇੱਕ ਸੌ ਤਿਹੱਤਰ ਉੱਨੀ ਚਾਰ ਸੌ ਤਰੇਹਠ, ਜਾਂ ਜਿਹੜੇ ਹੈਗੇ ਸੇਵਾਦਾਰ ਇੱਥੇ ਲੱਗੇ ਹੋਏ ਆ ਉਹਨਾਂ ਨਾਲ ਕੰਟੈਕਟ ਕਰਕੇ ਤਾਂ ਹੀ ਆਵੇ, ਕਿਉਂਕਿ ਜਿੱਥੇ ਲੋਕ ਫਸੇ ਹੋਏ ਆ ਉੱਥੇ ਕਿਸ਼ਤੀ ਰਾਹੀਂ ਸਮਾਨ ਜਾਂਦਾ। ਜਿਹੜਾ ਤੁਸੀਂ ਸਮਾਨ ਲਿਆ ਰਹੇ ਆ ਹਜੇ ਉਹਨਾਂ ਤੱਕ ਪਹੁੰਚ ਨਹੀਂ ਰਿਹਾ।
ਬਹੁਤ ਥੋੜਾ ਸਮਾਨ ਪਹੁੰਚ ਰਿਹਾ ਕਿ ਬਾਕੀ ਜਿਹੜਾ ਹੈਗਾ ਉਹਨਾਂ ਇਲਾਕਿਆਂ ਦੇ ਵਿੱਚ ਹੀ ਵੰਡਿਆ ਜਾਂਦਾ ਜਿਨ੍ਹਾਂ ਨੂੰ ਹਜੇ ਲੋੜ ਨਹੀਂ। ਸੋ ਇਸ ਵਾਸਤੇ ਲੋੜਵੰਦਾਂ ਤੱਕ ਪਹੁੰਚੇ, ਇਹ ਇਹ ਸਾਡੀ ਜਿਹੜੀ ਹੈਗੀ ਆ ਕੋਸ਼ਿਸ਼ ਆ। ਉਹਦੇ ਵਾਸਤੇ ਤੁਸੀਂ ਸਾਰੇ ਸਾਥ ਦਿਓ ਤੇ ਸਾਰੇ ਵੱਧ ਤੋਂ ਵੱਧ ਹੈਲਪ ਕਰੋ, ਕਿਉਂਕਿ ਤਕਰੀਬਨ ਜਿਹੜੇ ਹੈਗੇ ਚੌਵੀ ਦਿਨ ਹੋ ਗਏ ਲਗਾਤਾਰ ਸਾਨੂੰ ਪਾਣੀ ਵਿੱਚ ਜਾਂਦਿਆਂ ਨੂੰ, ਤੇ ਹਜੇ ਪਤਾ ਨਹੀਂ ਕਿੰਨੇ ਦਿਨ ਇਹ ਪਾਣੀ ਜਿਹੜਾ ਹੈ ਇਹਦਾ ਹੜ੍ਹ ਦਾ ਪਾਣੀ ਜਿਹੜਾ ਹੈਗਾ ਇਹਨੂੰ ਪਿੰਡਾਂ ਵਿੱਚ ਰਵੇ। ਸਾਨੂੰ ਇਹਨਾਂ ਦੀ ਰੈਗੂਲਰ ਹੈਲਪ ਕਰਨ ਦੀ ਲੋੜ ਆ। ਅਸੀਂ ਤੁਹਾਡੇ ਤਹਿ ਦਿਲੋਂ ਧੰਨਵਾਦੀ ਹਾਂ ਬੇਅੰਤ ਗੁਰਸੰਗਤਾਂ ਦੇ ਜਿਹੜੀਆਂ ਦਿਨ ਰਾਤ, ਕਿਉਂਕਿ ਜਿੱਥੇ ਕੰਮ ਕਰਨ ਵਾਲੇ ਸੇਵਾਦਾਰ ਦਿਨ ਰਾਤ ਲੱਗੇ ਹੋਏ ਆ, ਉੱਥੇ ਬਾਹਰ ਬੈਠੀ ਤੁਹਾਡੀਆਂ ਦੁਆਵਾਂ ਵੀ ਸਾਡੇ ਨਾਲ ਆ। ਇਸੇ ਤਰ੍ਹਾਂ ਤੁਸੀਂ ਸਾਥ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।